ਇੱਕ ਮਿੰਟ ਬਾਈ, ਇੱਕ ਮਿੰਟ, ਮੇਰੀ ਗੱਲ ਸੁਣ। ਇਹਦੀ ਗੱਲ ਹੈਗੀ? ਇਹਦੀ ਗੱਲ ਹੈਗੀ?
ਹਾਂ, ਇੱਕ ਓਏ, ਆ ਸਰਕਾਰੀ ਗੱਡੀ ਬੰਦਾ ਮਾਰਦਾ।
ਇਹਦੀ ਗੱਲ ਹੈਗੀ?
ਲੈ ਲਾ ਸਾਈਡ ਤੇ ਕਰ। ਲੈ, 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 ਚੱਲ ਲੈ ਕੇ, ਚੱਲ ਲੈ ਕੇ। ਓਏ! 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 ਰੋਕ ਇੱਥੇ, ਰੋਕ ਇੱਥੇ। ਆ ਦੇ ਮੇਰੀ ਪੈਂਟ ਪਾੜੀ ਸਾਰੀ। ਸੌਰੀ ਭਰਾ।
ਓਏ, ਇਹਨੇ ਬੰਦਾ ਕੁੱਟਤਾ, ਉੱਪਰੋਂ ਗਾਲਾਂ ਕੱਢ ਰਿਹਾ।
ਓਏ, ਇੱਕ ਮਿੰਟ। ਰਾਜਾ, ਭਰਾ ਪੁਲਿਸ।
ਬੰਦੇ ਹੋ ਤੁਸੀਂ, ਕਮ ਸੇ ਕਮ ਲੜਾਈ ਜਾਣਾ, ਇੱਥੇ ਮਾਰ ਕੇ ਜਾ ਰਹੇ ਹੋ। ਬੰਦੇ ਨੂੰ ਕੁੱਟ ਰਿਹਾ, ਉੱਪਰੋਂ ਗਾਲਾਂ ਕੱਢ ਰਿਹਾ ਇਹ।
ਗੱਡੀ ਦਾ ਕੋਈ ਕਸੂਰ ਨਹੀਂ। ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ ਪੰਜਾਬ ਸਰਕਾਰ। ਆਹ ਬੰਦਾ ਮੈਨੂੰ ਕਹਿੰਦਾ, ਆਹ ਬੰਦਾ, ਇੱਕ ਮਿੰਟ, ਆਹ ਬੰਦਾ ਮੈਨੂੰ ਕਹਿੰਦਾ ਬੰਦੇ ਥੱਲੇ ਦੇ ਦਾਂਗੇ।
ਤੂੰ ਇਹਨੂੰ ਮਾਰਨ ਲੱਗਾ ਸੀ, ਮੈਂ ਤੈਨੂੰ ਹੁਣੇ ਮਾਰ 6 ਮਹੀਨੇ ਮੈਂ ਅੰਦਰ ਲਾਊਂਗਾ।
ਪਾਪਾ ਨਹੀਂ, ਤੁਸੀਂ ਹਾਂ, ਭਾਈ ਸਾਹਿਬ, ਪੰਜਾਬ ਸਰਕਾਰੀ ਮੁਲਾਜ਼ਮ ਆ ਕੇ ਕਹਿੰਦੇ, ਆਹ ਗੱਡੀ ਦੀ ਚਾਬੀ, ਆਹ ਗੱਡੀ ਦੀ ਚਾਬੀ ਆ, ਬੰਦਾ ਲੈ ਰਿਹਾ। ਪੁਲਿਸ, ਚਾਬੀ ਲੈ ਲਓ ਕਾਰ ਦੀ। ਹਾਂ, ਅਸੀਂ ਕਾਰਵਾਈ ਨਹੀਂ ਕਰ ਰਹੇ।
ਨਹੀਂ, ਆਪਣੀ ਕਰ ਲੈ ਜਿਹੜੀ ਕਰਨੀ ਪਹਿਲਾਂ।
ਨਹੀਂ, ਨਹੀਂ, ਚਾਬੀ ਲਿੱਤੀ, ਉਹ ਕਹਿੰਦੇ ਚਾਬੀ ਅਸੀਂ ਲੈ ਕੇ ਚੱਲੇ ਘਰ।
ਮੈਂ ਜਾਂ ਤਾਂ ਆਪਣੀ ਕਾਰਵਾਈ ਮੁਰਦਾਬਾਦ ਜਿੰਦਾਬਾਦ ਕੀ ਹੋ ਗਿਆ?
ਅਸੀਂ ਤਾਂ ਕਾਰਵਾਈ ਕਰ ਨਹੀਂ ਸਕਦੇ। ਭਾਈ ਸਾਹਿਬ, ਮੈਨੂੰ ਥੱਲੇ ਦੇ ਕੇ ਬੰਦਾ 2.5 ਕਿਲੋਮੀਟਰ ਖਿੱਚ ਕੇ ਲਿਆਇਆ। ਹਾਂ, ਚਲੋ। ਆ ਗਈ ਸਰ, ਆਹ ਸਰਕਾਰੀ ਬੰਦੇ ਆ, ਆਹ ਸਾਰੇ ਸਰਕਾਰੀ ਬੰਦੇ, ਇਹਨੇ ਬੰਦਾ ਢਾਈ
2 ਮਿੰਟ media ਨੂੰ ਬੈਠ ਤਾਂ ਦਿਓ।
ਸਰ, ਇਹ ਸਰਕਾਰੀ ਬੰਦਾ। ਰਾਜਗੜ੍ਹ ਤੋਂ ਘਰੇ ਆਪਣੇ ਆਫਿਸ ਜਾ ਰਿਹਾ ਸੀਗਾ ਮੋਚਪੁਰੇ, ਠੀਕ ਹੈ। ਅੱਜ ਜਗਰਾਉਂ ਪਿੱਛੇ ਆਟੋ ਨੇ ਗੱਡੀ ਮਾਰੀ, ਠੀਕ ਹੈ। ਮੇਰਾ ਡਰਾਈਵਰ ਉਹਨੂੰ ਪੁੱਛਣ ਲੱਗ ਗਿਆ, ਕਿੱਦਾਂ ਤੂੰ ਢੰਗ ਨਾਲ ਚਲਾ ਲੈ, ਠੀਕ ਹੈ। ਇਹ ਗੱਡੀ ਚੋਂ ਉਤਰ ਕੇ ਆਇਆ ਨਾਲ ਸਰਕਾਰੀ ਜਿਹੜੀ ਗੱਡੀ ਸੀਗੀ, ਠੀਕ ਹੈ। ਕਹਿੰਦੇ ਕੀ ਹੋਇਆ, ਕੀ ਹੋਇਆ? ਮੈਂ ਤੂੰ ਕੀ ਲੈਣਾ ਦੇਣਾ ਹੈ? ਤੂੰ ਚੱਲ ਆਪਣਾ, ਮੈਂ ਕਿਹਾ ਆਪਣੇ ਆਪ ਨਿਬੜ ਲੂਗਾ, ਠੀਕ ਹੈ। ਤੇ ਇਹਨੇ ਮੇਰੀ ਵੱਟ ਕੇ ਚਪੇੜ ਮਾਰੀ ਪਿੱਛੇ ਪਹਿਲਾਂ। ਮੈਂ ਤੂੰ ਕੌਣ ਹੁੰਦਾ ਮੇਰੇ ਚਪੇੜ ਮਾਰਨ ਵਾਲਾ? ਕਹਿੰਦਾ ਮੈਂ ਸਰਕਾਰੀ ਮੁਲਾਜ਼ਮ ਹਾਂ, IRS ਦਾ ਡਰਾਈਵਰ ਹੈ, ਕਹਿੰਦਾ ਆਪਾਂ ਮੁਲਾਜ਼ਮ ਹੈ, ਠੀਕ ਹੈ ਜੀ। ਜਦ ਨੂੰ ਇਹ ਮਾਰ ਕੇ ਭੱਜਣ ਲੱਗਾ, ਮੈਂ ਇਹਦੀ ਕਾਰ ਦੇ ਅੱਗੇ ਖੜ੍ਹ ਗਿਆ। ਇਹਨੇ ਗੱਡੀ ਸਟਾਰਟ ਕੀਤੀ ਜੀ, ਮੈਨੂੰ ਗੱਡੀ ਦੇ ਪੈਰ ਨੀਚੇ ਆ ਦੇਖੋ, ਸਾਰੇ ਸ਼ੂਜ਼ ਫਟ ਗਏ, ਸਾਰੀ ਪੈਂਟ, ਠੀਕ ਹੈ, ਖਿੱਚ ਲਿਆ। ਉਹ ਮੇਰਾ ਬੋਨਟ ਹੱਥ ਆ ਗਿਆ, ਗੁਰੂ ਨਾਨਕ ਸਟੇਡੀਅਮ ਤੱਕ ਖਿੱਚ ਕੇ ਲਿਆਇਆ। ਉਹ ਵੀ ਅੱਗੇ ਕਿਸੇ ਨੇ ਗੱਡੀ ਰੋਕੀ ਤਾਂ ਰੋਕੀ, ਨਹੀਂ ਤਾਂ ਕਹਿੰਦਾ ਮੈਂ ਤਾਂ ਜਾਨੋਂ ਹੀ ਮਾਰ ਦੇਣਾ ਸੀਗਾ ਤੈਨੂੰ। ਕਹਿੰਦਾ ਅੱਜ ਤਾਂ ਪਹਿਲਾਂ ਮੇਰੇ ਤੇ ਦੋ ਪਰਚੇ ਆ, ਕਈਆਂ ਨੂੰ ਮਾਰਿਆ, ਤੂੰ ਕੀ ਹੈ? ਕਹਿੰਦਾ ਆਪਾਂ ਸਰਕਾਰੀ ਬੰਦੇ ਆ, ਸਾਡਾ ਬਹੁਤ ਅਪਰੋਚੇਬਲ IRS। ਹਾਂ, ਜਿਹੜੇ ਆਫੀਸਰ ਸੀਗੇ ਨਾਲ ਬੈਠੇ, ਉਹ ਭੱਜ ਗਏ ਕਾਰ 'ਚ।
ਕਿੰਨੇ ਬੰਦੇ ਸੀ ਨਾਲ?
ਇਹ ਟੋਟਲ ਦੋ ਜਣੇ ਸੀਗੇ, ਇੱਕ ਆ ਜਿਹੜਾ ਅੰਦਰ ਬੈਠਾ ਹੈ, ਠੀਕ ਹੈ, ਜਿਹੜਾ ਇੱਕ ਭੱਜ ਗਿਆ। ਉੱਥੇ ਨਹੀਂ ਹੋਈ ਹੱਥੋਂ ਪਾਈ, ਉੱਥੇ ਹੋਈ ਹੈ ਜਿੱਥੇ ਲੋਕਾਂ ਨੇ ਇਹਨੂੰ ਆ ਕੇ ਹੱਥੋਂ ਪਾਈਆ ਕੀਤਾ ਕਿ ਤੂੰ ਇਹ ਕੀਤਾ ਕੀ ਹੈ।
ਅੱਛਾ ਜੀ।
ਹਾਂ, ਇਹ ਭੱਜ ਗਿਆ ਨਾ, ਇਹਨੂੰ ਫੜ ਕੇ ਲਿਆਤਾ ਹੈ।
ਹਾਂਜੀ, CCTV ਜਿਹੜੇ ਮਾਤਾ ਮੰਦਿਰ ਦੇ ਬਾਹਰ CCTV ਲੱਗਿਆ ਹੈ, ਉਹ 'ਚ ਸਾਰੀ ਰਿਕਾਰਡਿੰਗ। ਉਹ ਮੁਲਾਜ਼ਮ ਕਹਿੰਦੇ ਅਸੀਂ ਲੈ ਕੇ ਆਉਂਦੇ ਹਾਂ ਜਾ ਕੇ। ਹਾਂਜੀ, ਨਹੀਂ, ਹਲੇ ਨਹੀਂ ਕੀਤਾ ਪੁਲਿਸ ਨੇ ਪਰਚਾ ਦਰਜ, ਕਹਿੰਦੇ ਹਲੇ ਮੈਡੀਕਲ ਹੋਇਆ। ਪਰਚੇ ਦੀ ਜਿਹੜਾ IRS officer ਹੈ, ਉਹਨੂੰ ਵੀ ਅਰੈਸਟ ਕੀਤਾ ਜਾਵੇ ਕਿ ਉਹਦੀ ਸ਼ਹਿ ਤੇ ਇਹ ਕੰਮ ਕਰ ਰਿਹਾ ਹੈ। ਠੀਕ ਹੈ, ਇਹ ਕਹਿੰਦਾ ਮੈਂ ਵੀ ਸਰਕਾਰੀ ਮੁਲਾਜ਼ਮ ਹੈ। ਉਹ ਆਏ, ਉਹਨਾਂ ਦੀ ਮੇਰੇ ਕੋਲ ਵੀਡੀਓ ਹੈ। ਠੀਕ ਹੈ, ਕਹਿੰਦੇ ਗੱਡੀ ਦਿਓ, ਗੱਡੀ ਦਾ ਕੀ ਕਸੂਰ ਹੈ, ਬੰਦਾ ਤੁਸੀਂ ਰੱਖ ਲਓ, ਗੱਡੀ ਸਾਡੀ ਦਿਓ। ਇਹਦੀ ਚਾਬੀ ਲੈ ਲਈ ਪੁਲਿਸ ਤੋਂ।
ਗੱਡੀ ਇਹ ਸਰਕਾਰੀ ਹੈ ਕਿ ਪ੍ਰਾਈਵੇਟ?
ਇਹ ਸਰਕਾਰੀ ਗੱਡੀ ਹੈ, ਨਾ ਇਹਦੀ ਸਰਕਾਰੀ ਪਲੇਟਾਂ ਹੈ। ਜਿਹੜੀ ਆਪਣੀ ਰਜਿਸਟਰਡ ਸਰਕਾਰੀ ਦੀਆਂ ਪਲੇਟਾਂ ਹੈ, ਇਹਦੀ ਉਹ ਵੀ ਪਲੇਟਾਂ ਵੀ ਹੈ ਨਹੀਂ। ਠੀਕ ਹੈ, ਮੈਂ ਕਿਹਾ ਪਲੇਟਾਂ, ਕਹਿੰਦਾ ਸਰਕਾਰਾਂ ਦੀਆਂ ਪਲੇਟਾਂ ਥੋੜੀ ਹੁੰਦੀਆਂ।
ਇੱਕ ਐਕਸੀਡੈਂਟ ਦਾ ਮਾਮਲਾ ਦੁਰਗਾ ਮਾਤਾ ਮੰਦਿਰ ਕੋਲ ਸਾਹਮਣੇ ਆਇਆ ਸੀਗਾ। ਉੱਥੇ ਮੌਕੇ ਤੇ ਜਾ ਕੇ ਪੜਤਾਲ ਕੀਤੀ ਹੈ। ਇੱਕ ਗਰਗ ਨੇ, ਉਹਨਾਂ ਦੀ ਗੱਡੀ ਦੇ ਨਾਲ ਕੋਈ ਰਿਕਸ਼ਾ ਟੱਚ ਹੋਇਆ ਸੀ। ਉਦੋਂ ਬਾਅਦ ਉਹਨਾਂ ਦੀ ਬਹਿਸਬਾਜ਼ੀ ਹੋ ਗਈ। ਉਦੋਂ ਬਾਅਦ ਇੱਕ ਗੱਡੀ ਤੇ ਆਇਆ ਕੋਈ ਜਵਾਨ, ਉਹਦੇ ਨਾਲ ਬਹਿਸਬਾਜ਼ੀ ਹੋ ਗਈ, ਉਹਨੇ ਉਹਦੇ ਚਪੇੜ ਮਾਰਤੀ ਗਰਗ ਸਾਹਿਬ ਦੇ। ਗਰਗ ਤਾਂ ਉਦੋਂ ਬਾਅਦ ਉਹਨਾਂ ਦੇ ਗੱਡੀ ਤੇ ਅੱਗੇ ਬੋਨਟ ਤੇ ਬਿਠਾ ਕੇ ਲੈ ਗਿਆ। ਇਹਦੀ ਅਜੇ ਪੜਤਾਲ ਚੱਲ ਰਹੀ ਹੈ। ਜਿਹੜਾ ਮਦਈ ਹੈ ਅਰਜੁਨ, ਉਹ ਗਿਆ ਜਾਂ ਮੈਡੀਕਲ ਕਰਾਉਣ ਗਿਆ, ਬਾਕੀ ਪੜਤਾਲ ਕਰ ਚੱਲ
ਸਰ, ਗੱਡੀ ਸਰ ਸਰਕਾਰੀ ਗੱਡੀ ਸੀ, ਕਿਹੜੀ ਗੱਡੀ ਸੀ?
ਨਹੀਂ, ਰੇਲਵੇ ਨਾਲ ਕੋਈ ਕੰਟਰੈਕਟ ਤੇ ਗੱਡੀ ਹੈ।
ਅੱਛਾ ਜੀ।
ਤੇ ਸਰ, ਉਹ ਕਹਿੰਦੇ ਸਾਨੂੰ ਬੋਨਟ ਤੇ ਬਿਠਾ ਕੇ ਜਾਣੀ ਕਿ ਲਿਆਇਆ, ਕਾਫੀ ਦੂਰ ਤੱਕ ਖਿੱਚ ਕੇ ਲਿਆਇਆ।
ਇਸ ਸੰਬੰਧੀ ਵੀਡੀਓ ਵਗੈਰਾ ਉੱਥੇ ਚੈੱਕ ਕਰ ਕੀਤੀ ਜਾਊਗੀ, ਜੋ ਵੀ ਪੜਤਾਲ ਸਾਹਮਣੇ ਮੈਂ ਆਈ ਕਾਰਵਾਈ ਕੀਤੀ।
ਦੋ ਬੰਦੇ ਸੀਗੇ ਕਹਿੰਦੇ, ਇੱਕ ਉਹਨਾਂ ਚੋਂ ਭੱਜ ਗਿਆ, ਬੁਲਾਇਆ ਜਾਊਗਾ ਦੂਜਾ ਬੰਦਾ?
ਹਾਂ ਹਾਂ, ਦੂਜੇ ਬੰਦੇ ਤੋਂ ਸਾਹਮਣੇ ਲਿਆਂਦਾ ਜਾਊਗਾ।